ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਵੀਰ ਜੀ, ਤੁਸੀਂ ਕੀ ਮਾਮਲਾ ਹੋਇਆ ਇਹ?
ਇਹ ਔਰ ਅ, ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ, ਤੇ ਰਸਤੇ ਸਾਨੂੰ ਕਾਲ ਆਈ ਰੈੱਡ ਬੱਸ ਤੋਂ ਕਿ ਤੁਹਾਡੀ ਗੱਡੀ 'ਚ ਬੰਬ ਹੈ, ਤੁਸੀਂ ਪੰਦਰਾਂ ਵੀਹ ਮਿੰਟ 'ਚ ਗੱਡੀ ਰੋਕ ਲਓ। ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈਏ, ਕਿਉਂਕਿ ਪੈਸੇਂਜਰ ਸੀਗੇ ਨਾਲ। ਅਸੀਂ ਤਾਂ ਨਹੀਂ ਰੋਕੀ, ਕਿਤੇ ਰੋਡ 'ਤੇ ਭੱਜ ਲੈਂਦੇ ਲੋਕ ਡਰ ਕੇ, ਥੱਲੇ ਨਾ ਕੋਈ ਆ ਜਾਵੇ ਰੋਡ 'ਤੇ। ਤਾਂ ਅਸੀਂ ਗੱਡੀ ਸਾਈਡ 'ਤੇ ਖੇਤ 'ਤੇ ਲਾਈ ਹੈ ਤੇ ਸਾਹਮਣੇ ਚੌਂਕੀ ਸੀਗੀ ਹੈਡੋ ਦੀ, ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਜੀ।
ਤੁਸੀਂ ਕੀ ਬੱਸ ਚਲਾਉਂਦੇ ਹੋ ਕੀ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਡਰਾਈਵਰ ਹੋ? ਕਾਲ ਕਿਹਨੂੰ ਤੁਹਾਨੂੰ ਆਈ ਸੀ?
ਹਾਂਜੀ। ਹਾਂਜੀ, ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ, ਮੈਂ ਨਾਲੇ ਬੈਠਾ ਸੀ, ਡਰਾਈਵਿੰਗ ਕਰਦਾ ਸੀਗਾ।
ਕਿਸ ਨੰਬਰ ਤੋਂ ਆਈ ਹੈ?
ਤੇ ਨੰਬਰ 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 ਹੈਗਾ ਜੀ, ਇੱਕ ਮਿੰਟ, ਤਿਹੱਤਰ ਅੱਠ ਸੌ ਵੀਹ, ਅੱਗੇ ਕਿੰਨਾ?
ਤਿਹੱਤਰ ਅੱਠ ਸੌ ਵੀਹ ਜੀ।
छियासी दो छियासी।
ਛਿਆਸੀ ਦੋ ਛਿਆਸੀ ਜੀ।
ਅੱਛਾ। ਕੀ ਪਤਾ ਲੱਗਿਆ ਹੁਣ, ਕੀ ਲੱਗਦਾ ਵੀ ਹੈ ਅਫਵਾਹ ਹੀ ਹੈ ਇਹ?
ਇਹ ਪਤਾ ਨਹੀਂ ਜੀ, ਉਹ ਦੱਸਣਗੇ ਸਾਹਿਬ ਹੁਣੀ ਕੀ ਗੱਲ ਹੈ। ਅਸੀਂ ਤਾਂ ਆਪਣੀ ਡਿਊਟੀ ਨਿਭਾਤੀ, ਗੱਡੀ ਸਾਈਡ 'ਤੇ ਲਾਤੀ ਜੀ। ਜਿੰਨਾ ਕੁ ਸੇਫਲੀ ਕਰ ਹੋਇਆ ਸੀ ਸੇਫ ਕਰਤਾ, ਆਪਣੇ ਪੈਸੇਂਜਰ ਅੰਦਰ ਬਿਠਾਤੇ ਤੇ ਗੱਡੀ ਸਾਈਡ 'ਤੇ ਹੈ, ਤੇ ਦੱਸਤਾ ਇਹਨੂੰ, ਆਪੇ ਅਗਲੀ ਕਾਰਵਾਈ ਕਰਨਗੇ ਜੀ।
ਕੀ ਨਾਮ ਹੈ?
ਬੇਅੰਤ ਸਿੰਘ ਜੀ।
ਜੈਨ ਸਿੰਘ ਜੀ, ਅੱਜ ਕੀ ਮਾਜਰਾ ਹੋਇਆ ਤੁਹਾਡਾ ਫਿਰ ਇਹ ਬੱਸ ਰੋਕੀ ਹੈ ਤੁਸੀਂ?
ਸਰ, ਆਪਣੇ ਕੋਲ ਕਾਲ ਆਈ ਸੀ ਜੀ ਦੋ ਵੱਜ ਕੇ ਚੁਰੰਜਾ ਮਿੰਟ 'ਤੇ ਜੀ, ਇੱਕ ਆਈ ਸੀ ਦੋ ਵੱਜ ਕੇ ਬਵੰਜਾ ਮਿੰਟ 'ਤੇ ਜੀ। ਉਹਦੇ 'ਚ ਆਵਾਜ਼ ਨਹੀਂ ਉਹਨਾਂ ਦੀ ਕਨਫਰਮ ਆ ਰਹੀ ਸੀ। ਉਹ ਬੋਲ ਰਹੇ ਸੀ, "ਹਾਂਜੀ, ਹਮ बोल रहे हैं दिल्ली से ही।" वो बोल रहे थे, "आपकी बस में बॉम्ब है जी।" उसके बाद थोड़ी थोड़ी आवाज़ कट गई, नेटवर्क की प्रॉब्लम आ गई जी। दोबारा फिर मैंने उसको बोला जी, "हाँ जी, बस में क्या है?" कहते, "बस में बॉम्ब, आपको यात्री को इन्फॉर्म कर दो।"
आपने बैक कॉल की थी?
हाँ जी, बैक कॉल की थी सर दो बार, नंबर लग नहीं रहा उनका जी, स्विच ऑफ, नेटवर्क भी आ रहा है जी।
आप क्या कर रहे हो बस में?
बस कंडक्टर है सर।
और क्या किस नंबर पे आई थी?
तिहत्तर आठ सौ बीस जी, छियासी दो छियासी सर, इस नंबर से ही। पहले हमें जब कॉल आई थी, हमें ऑफिस कॉल लगा दिया भी हमें सर इस नंबर से कॉल आई है हमारी। उन्होंने बोल दिए, कहते वेटिंग करो जी। दोबारा वो कहते जहाँ भी कोई
क्या जब कॉल आई तो आपने क्या किया?
कॉल आई सर, मैंने ऑफिस में कॉल की हमारे जी। उन्होंने फिर हमें कॉन्फ्रेंस से लिया। वो कहते किसी भी जो रोड पे चौकी हैगी या किसी आप रोक लेना गाड़ी, उनको बता दियो कहते।
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ।
ਦੀਪਕ ਸ਼ਰਮਾ ਜੀ, ਕੀ ਗੱਲ ਹੋਈ ਹੈ ਜੀ ਆਪਣੀ?
ਸਰ, ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ। ਜੰਮੂ ਲਈ ਬੁਕਿੰਗ ਕੀਤੀ। ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ।
ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ, ਬੱਸ ਰੋਕੀ ਹੈ ਸਾਈਡ ਤੇ। ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ, ਕੁਛ ਐਮਰਜੈਂਸੀ। ਅਸੀਂ ਥੱਲੇ ਉਤਰ ਗਏ ਸਾਰੇ। ਸਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਬੱਸ ਖਰਾਬ ਹੈ, ਕੋਈ ਪ੍ਰੋਬਲਮ ਆਈ ਹੈ। ਬਾਅਦ 'ਚ ਥੱਲੇ ਉਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੰਬ ਹੈ। ਫਿਰ ਉਹਨਾਂ ਨੇ ਇੱਥੇ ਰਖਾਇਆ। ਫਿਰ ਪੁਲਿਸ ਵਾਲਿਆਂ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਹੈ ਜੀ ਔਰ ਅਸੀਂ ਇੱਥੇ ਖੜ੍ਹੇ ਹਾਂ ਫਿਲਹਾਲ। ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ, ਬੱਸ 'ਚ ਪੂਰੀ ਚੈੱਕ ਕਰ ਰਹੇ ਹੈ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ, ਕੁਝ ਕੀਤਾ ਹੈ। ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ, ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ। Thank you ਜੀ।
ਇਹ ਕਦੋਂ ਪਤਾ ਫੋਨ ਕਦੋਂ ਉਹਨੂੰ ਲੱਗਿਆ ਆਇਆ ਵਾ ਤੁਹਾਨੂੰ?
ਸਰ, ਇਹ ਲਗਭਗ ਲਗਭਗ ਕੋਈ ਸਵਾ ਤਿੰਨ ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਹੀ। ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਉਤਾਰਤਾ। ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ, ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ, ਕਿਉਂਕਿ ਪੈਨਿਕ ਦਾ ਇੱਕ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਫਟਾਫਟ ਨਾ ਉਤਰਨ ਨਾਲ। ਸਮਾਨ ਵਗੈਰਾ ਸਾਰਾ ਬੱਸ 'ਚ ਹੀ ਹੈ ਜੀ ਸਾਡਾ।